ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਨਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਨਮਸਕਾਰ ਸਰਗਰਮੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਅੱਜ ਅਸੀਂ ਪਹੁੰਚੇ ਹਾਂ ਦੁਆਬਾ ਟੈਕਸੀ ਯੂਨੀਅਨ ਬੱਸ ਸਟੈਂਡ ਨਵਾਂ ਸ਼ਹਿਰ ਜਿੱਥੇ ਸਾਡੇ ਪੰਜਾਬ ਦੇ ਪ੍ਰਸਿੱਧ ਪੰਜਾਬੀ ਲੋਕ ਗਾਇਕ ਹਰਦੇਵ ਚਾਲ ਜੀ ਦਾ ਗਾਇਆ ਹੋਇਆ ਗੀਤ ਇੱਕੇ ਰਿਕਾਰਡਸ ਯੂਕੇ ਐਂਡ ਅਰਸ਼ਦੀਪ ਬੰਗੜ ਦੇ ਵੱਲੋਂ ਪੇਸ਼ ਕੀਤਾ ਗਿਆ ਹੈ ਤੇ ਜਿਹੜਾ ਇਹਨੂੰ ਲਿਖਿਆ ਹੈ ਬਿੱਟੂ ਦੌਲਤਪੁਰੀ ਜੀ ਉਹਨਾਂ ਨੇ ਇੱਕ ਗੀਤ ਮੈਂ ਨਹੀਂ ਮੰਨਦਾ ਜਾਤਾਂ ਨੂੰ ਉਹਨੂੰ ਜਿਹੜਾ ਇੱਥੇ ਸਾਡੇ ਸਾਰੇ ਸਾਥੀਆਂ ਵੱਲੋਂ ਰਿਲੀਜ਼ ਕੀਤਾ ਜਾ ਰਿਹਾ ਹੈ ਆ ਇਸ ਪੋਸਟਰ ਦੇ ਸਬੰਧੀ ਜਿਹੜਾ ਅੱਜ ਰਿਲੀਜ਼ ਕੀਤਾ ਗਿਆ ਆ ਉਸ ਦੇ ਸਬੰਧ ਵਿੱਚ ਲਾਲੀ ਗੰਗੜਜੀ ਹੋਣਾ ਨਾਲ ਗੱਲਬਾਤ ਕਰਦੇ ਆ ਸਤ ਸ੍ਰੀ ਅਕਾਲ ਜੀ ਸੋ ਜਿੰਨੇ ਵੀ ਦੁਨੀਆ ਵਿੱਚ ਵੱਸਦੇ ਸਾਰੇ ਹੀ ਪੰਜਾਬੀ ਪੰਜਾਬੀਆਂ ਤੋਂ ਸਲਾਮ ਕਰਦੇ ਆ ਅੱਜ ਸਾਡੇ ਬਹੁਤ ਹੀ ਅਜ਼ੀਜ਼ ਸਾਡੇ ਭਰਾ ਹਰਦੇਵ ਚਾਹਲ ਜੀ ਜਿਨ੍ਹਾਂ ਦਾ ਨਵਾਂ ਸਿੰਗਲ ਟਰੈਕ ਮੈਨੀ ਮੰਨਦਾ ਜਾਂਦਾ ਨੂੰ ਔਰ ਬਹੁਤ ਹੀ ਅੱਛੀ ਕਲਮ ਬਿੱਟੂ ਦੋਲਤਪੁਰੀ ਸਾਹਿਬ ਹੋਣਾ ਨੇ ਜਿਹੜਾ ਕਿ ਇਸ ਗੀਤ ਨੂੰ ਲਿਖਿਆ ਹੈ ਔਰ ਹਰਦੇਵ ਚਾਲ ਜੀ ਉਹਨਾਂ ਨੇ ਗਾਇਆ ਔਰ ਮੈਂ ਅਪੀਲ ਕਰਦਾ ਸਾਰੇ ਹੀ ਪੰਜਾਬੀ ਭਰਾਵਾਂ ਨੂੰ ਕਿ ਚੰਗਾ ਸੁਣੋ ਚੰਗੇ ਨੂੰ ਪਿਆਰ ਦਿਓ ਔਰ ਸਾਰੇ ਹੀ ਸਾਡੇ ਭਰਾ ਦੋਆਬਾ ਟੈਕਸੀ ਯੂਨੀਅਨ ਬਸ ਸਡਾ ਨਾਵਾ ਸ਼ਹਿਰ ਸਾਰੇ ਹੀ ਪ੍ਰਾਇਸ ਗੱਲ ਨੂੰ ਛਲਾਂਗਾ ਕਰਦੇ ਆ ਔਰ ਬਹੁਤ-ਬਹੁਤ ਮੁबारकਾ ਦਿੰਨੇ ਆ ਹਰਦੇਵ ਚਾਲ ਜੀ ਨੂੰ ਇਹ ਅੱਗੇ ਤੋਂ ਵੀ ਚੰਗਾ ਪਹਿਲਾਂ ਵੀ ਚੰਗਾ ਗਾंदे ਆ ਸੋ ਅੱਗੇ ਤੋਂ ਵੀ ਚੰਗਾ ਹੀ ਗਾਣ ਸੋ ਬਹੁਤ-ਬਹੁਤ ਵਧਾਈ ਸਾਰੇ ਨੂੰ ਸਾਹਬ ਇੱਥੇ ਨੇ ਔਰ ਸਿੰਘ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਲੋਭਨ ਸਿੰਘ ਮੈਨੇਜਰ ਸਾਹਿਬ ਇਧਰ ਆ ਸਾਡੇ ਫਰਾਂਡੇ 25 26 ਸਾਲ ਸੇਵਾ ਕਰਕੇ ਗਏ ਲਤਾ ਦੇ ਜੀ ਮੈਂ ਉਹਨਾਂ ਨੂੰ ਫਿਮਾ ਚਾਚਣਾ ਕਰਦਾ ਕਿ ਸਵੇਰੇ ਆਨ ਦਾ ਸਪੋਰਟ ਮੈਟ੍ਰਿਕਸ ਕੀਤਾ ਇਹਨਾਂ ਨੂੰ ਵਟਸਐਪ ਤੇ ਤਾਂ ਮੈਨੂੰ ਬੌਂਸ ਸੀ ਕਿ ਉਹ ਕਹਿੰਦੀ ਵੀ ਇਦਾਂ ਖੜੇ ਤੈਕ ਤੋਂ ਮੈਂ ਆਵਾਂ ਫਰਾਂਡੇ ਦਾ ਮੈਸੇਜ ਸੀ ਨਹੀਂ ਅਰਾਈਵਡ ਮੈਂ ਆਉਂਗੀ ਇਹ ਹਾਲੇ ਵੀ ਸਟਾਫ ਮੈਂ ਹਾਂ ਸਟਾਫ ਮੈਂ ਪਰਾਂ ਔਰ ਦਰਵਾਜ਼ੇ ਖੁੱਲੇ ਆ ਜਦੋਂ ਤੁਸੀਂ ਫਰਸ਼ਨਾਵੇਂ ਇਹਨਾਂ ਨੇ ਬਿਠਾਉਣਾ ਮੈਨੂੰ ਜਦੋਂ ਇੱਕ ਵਾਰੀ ਇੱਕ ਵਾਰੀ ਸਾਾਲ ਦੀ ਮੁਕਤੀ ਲਈ ਸਰਪੂਤ ਸਾਹਿਬ ਨੇ ਕਿਹਾ ਸੀ ਕਿ ਇਹ ਨਵੀਂ ਪਲੇਟ ਨਹੀਂ ਹਟਾਣੀ ਦਤਾਂ ਨਹੀਂ ਜੀ ਇਹ ਪਲੇਟ ਲੱਗੇ ਹੋਏ ਸੋ ਉਹਨਾਂ ਦਾ ਵੀ ਇੱਥੇ ਵੈਲਕਮ ਹੈ ਬੀਬੀ ਜੀ ਦਾ ਸਾਹ ਜਿਹੜੇ ਉੱਤੇ ਫੁੱਲਾਂ ਦੀ ਵਰਖਾ ਹੋਈ ਆ ਬੜੇ ਭੱਤਾਂ ਵਾਲੇ ਹੋ ਤੁਸੀਂ ਥਲੀ ਨੌਕਰੀ ਵੀ ਕਰਦੇ ਸਰਵਿਸ ਨਹੀਂ ਕਰਦੇ ਤੁਸੀਂ ਇੱਕ ਖੁਸ਼ਹਾਲ ਜਗ੍ਹਾ ਤੇ ਹੋ ਜਾਂਦੇ ਹੋ ਤੁਹਾਡੀ ਰੋਜ਼ ਭਗਤੀ ਲੱਗਦੀ ਆ ਤੁਹਾਡੇ ਬੱਚਿਆਂ ਤੇ ਤੁਹਾਡੇ ਪਰਿਵਾਰਾਂ ਤੇ ਪਰਮਾਤਮਾ ਨੇ ਭਰਿਆ ਅਸਰ ਕਿਉਂਕਿ ਹਵਲ ਦੇ ਵਿੱਚ ਵੀ ਸਰਬੱਤ ਦਾ ਭਲਾ ਮੰਗਿਆ ਗਿਆ ਸਾਰਾ ਇਹ ਪਾਰਟ ਜਿਹੜਾ ਹੈ ਉਹ ਸੰਪੰਨ ਦੇ ਸਦੇ ਵਾਸਤੇ ਹੈ ਤੇ ਮੈਂ ਸਭ ਦਾ ਨਾਮ ਹੁਣ ਜਲਾਵਾਂਗਾ ਤੁਹਾਨੂੰ ਲੱਗੇਗਾ ਜਿਵੇਂ ਡਾਕਟਰ ਅਜੀਤ ਬਗਤ ਜੀ ਨੇ ਸਾਡੇ ਸਤਕਾਰ ਨੂੰ ਵੀਡੀਓ ਜਿਹੜੇ ਕਿ ਐਸੋਲੇ ਬਲੱਡ ਬੈਂਕ ਨੂੰ ਉਹਨਾਂ ਨੇ ਦਿਲ ਤੋਂ ਮਾਰਕ ਰੱਖਿਆ ਮੇਰੇ ਖਿਆਲ ਤੁਹਾਡੇ ਕੰਮਾਂ ਨਾਲੋਂ ਵੀ ਦਾਦਾ ਇਹਨਾਂ ਦੇ ਹਰ ਕਿਲੇ ਦੁਆਰਾ ਦੀ ਬੀ.ਡੀ.ਸੀ. ਚੱਲਦੀ ਰਹਿੰਦੀ ਹੈ ਰਾਤ ਵੀ ਜਿਹੜੇ ਨੇ ਮਾਤਾ ਸ਼ਿਲਾ ਦੇ ਵੀ ਜੀ ਸੌਗੀ ਮੇਰੇ ਗਵਾਂਢੀ ਵੀ ਆ ਜਿਹਨਾਂ ਦਾ ਛੋਟੇ ਭਾਈ ਦਾ ਘਰ ਸਾਡੇ ਬਿਲਕੁਲ ਨਾਲ ਹੈ ਇਹ ਵੀ ਸਾਡੇ ਨੇੜੇ ਹੀ ਆ ਉਹ ਜੇ ਵੀ ਜਦੋਂ ਵਿਦੇਸ਼ ਚੋਂ ਆ ਪੰਜ ਚਾਰ ਮਿੰਨ ਨੇ ਕੈਨੇਡਾ ਉੱਥੇ ਰਵਿੰਟਨ ਚ ਤੁਹ ਸਾਡੇ ਨਾਲ ਬਣਿਆ ਰਹਿੰਦਾ ਇੱਥੇ ਫੇਰ ਇਹ ਸਾਡੇ ਕੋਲ ਜਦੋਂ ਆਉਂਦੇ ਆ ਤਾਂ ਆਪਣੀ ਭਾਵਨਾ ਹੁਣ ਪਰਸੋਂ ਫੋਨ ਤੇ ਕਹਿ ਰਹੇ ਸੀਗੇ ਤੇ ਘਰ ਵੀ ਆਓ ਉਹ ਇਹਨਾਂ ਦੇ ਤੇ ਭਾਅ ਹੋਈਆ ਇਹਨਾਂ ਨੂੰ ਬਹੁਤ ਜੀ ਬਖਸ਼ਿਸ਼ ਹੋਈ ਆ ਪਰਮਾਤਮਾ ਨੇ ਇਹਨਾਂ ਦੇ ਗੁੱਡੀ ਦੇ ਘਰ ਕਾਕਾ ਆਇਆ ਹੈ ਦੋਤਾ ਇਹਨਾਂ ਦੇ ਆਇਆ ਹੈ ਨਾਨਾ ਜੀ ਬਣੇ ਆ ਉਹਨਾਂ ਨੂੰ ਇਸ ਗੱਲ ਦੁਵਾਈ ਦੇਣੇ ਆ ਜਿਵੇਂ ਡਾਕਟਰ ਬੱਗਾ ਜੀ ਬੜੀ ਅੱਛੀ ਯੋਜਨਾ ਬਣਾਉਂਦੇ ਹੁੰਦੇ ਆ ਮੈਂ ਮੈਂ

धन से ऐसी रहे न नापी आपकी भक्ति प्रेम से मनोवे हो गए भरपूर भाग्यो सो भाग्य दूर 1 ਅਕਤੂਬਰ ਹਿੰਦੁਸਤਾਨ ਦੇ ਵਿੱਚ ਕੌਮੀ ਖੂਨਦਾਨ ਦਿਹਾੜੇ ਵਜੋਂ ਮਨਾਇਆ ਜਾ ਰਿਹਾ ਹੈ 1 ਅਕਤੂਬਰ ਕੌਮੀ ਖੂਨਦਾਨ ਦਿਹਾੜਾ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਖੂਨਦਾਨ ਲਹਿਰ ਦੇ ਪਿਤਾਮਾ ਪ੍ਰੋਫੈਸਰ ਡਾਕਟਰ ਜੇ ਜੀ ਜੋਲੀ ਜਿਨ੍ਹਾਂ ਨੇ ਕਿ ਪੀਜੀਆਈ ਦੇ ਵਿੱਚ ਪਹਿਲਾ ਬਲੱਡ ਬੈਂਕ ਸਥਾਪਿਤ ਕੀਤਾ ਸੀਗਾ ਉਹਨਾਂ ਦਾ ਜਨਮ ਦਿਨ ਹੈ ਬੀ ਡੀ ਸੀ ਬਲੱਡ ਸੈਂਟਰ ਦੇ ਵਿਖੇ ਕੱਲ ਇੱਕ ਉਹਤ ਸੈਰਮਨੀ ਦਾ ਆਯੋਜਨ ਕੀਤਾ ਜਾਏਗਾ ਜਿਦੇ ਵਿੱਚ ਹਾਜ਼ਰ ਲੋਕ ਸੁਗੰਧ ਖਾਨਗੇ ਕਸਮ ਖਾਨਗੇ ਕਿ ਅਸੀਂ ਆਪਣਾ ਜੀਵਨ ਖੂਨਦਾਨ ਲਹਿਰ ਲਈ ਸਮਰਪਿਤ ਕਰਾਂਗੇ ਨਵਾਂ ਸ਼ਹਿਰ ਦੁਆਬੇ ਦੇ ਕੁਝ ਦਾਨੀ ਸੱਜਣਾ ਨੇ ਬੀਡੀਸੀ ਮੈਨੇਜਮੈਂਟ ਨੂੰ ਅਪੀਲ ਕੀਤੀ ਕਿ ਤੁਸੀਂ ਖੂਨ ਜਦੋਂ ਯੂਨਿਟ ਕਿਸੇ ਨੂੰ ਦਿੰਦੇ ਹੋ ਤੇ ਖੂਨ ਦੇ ਟੈਸਟਾਂ ਦੀ ਫੀਸ 1500 ਰੁਪਇਆ ਹਰ ਆਦਮੀ ਲਈ ਦੇਣੀ ਮੁਸ਼ਕਲ ਹੈ ਉਹਨਾਂ ਖੂਨਦਾਨੀ ਸੱਜਣਾ ਦੇ ਇਸ ਸੰਦੇਸ਼ ਦੇ ਉੱਤੇ ਬੀਡੀਸੀ ਮੈਨੇਜਮੈਂਟ ਨੇ ਇੱਕ ਬਹੁਤ ਹੀ ਮਹੱਤਵਪੂਰਨ ਫੈਸਲਾ ਲਿੱਤਾ ਹੈ ਜਿਹੜਾ ਕਿ ਮੈਂ ਬੀਡੀਸੀ ਮੈਨੇਜਮੈਂਟ ਦੇ ਸਕੱਤਰ ਪ੍ਰੋਫੈਸਰ ਜੇ ਐਸ ਗਿੱਧਾ ਜੀ ਸੋਸ਼ਲ ਐਕਟਿਵਿਸਟ ਨੂੰ ਬੇਨਤੀ ਕਰਾਂਗਾ ਕਿ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰੇ ਅਕਤੂਬਰ ਕੌਮਿਕ ਖੂਨਦਾਨ ਦਿਵਸ ਹਰ ਸਾਲ ਇਹ ਬੀਡੀਸੀ ਬਲੱਡ ਸੈਂਟਰ ਨਵਾਂ ਸ਼ਹਿਰ ਵਿੱਚ ਮਨਾਇਆ ਜਾਂਦਾ ਹੈ ਆਪ ਜਾਣਦੇ ਹੋ ਕਿ ਇਸ ਇਲਾਕੇ ਵਿੱਚ ਵੀ ਬਹੁਤ ਜ਼ਿਆਦਾ ਡਰ ਪਾਇਆ ਜਾਂਦਾ ਸੀ ਖੂਨ ਦਾਨ ਕਰਨ ਪ੍ਰਤੀ ਔਰ ਜਦ ਖੂਨ ਦੀ ਲੋੜ ਪੈਂਦੀ ਸੀ ਤਾਂ ਇੱਕ ਤਰ੍ਹਾਂ ਦੀ دہشت ਹੋ ਜਾਂਦੀ ਸੀ ਤਾਂ ਇਸ ਭਵਨ ਦੇ ਬਣਦੇ ਨਾਲ ਇੱਕ ਮਿਸ਼ਾਲ ਦਾ ਕੰਮ ਹੋਇਆ ਸਾਰੇ ਇਲਾਕੇ ਦੇ ਵਿੱਚ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਖੂਨ ਦਾ ਲਹਿਰ ਪ੍ਰਤੀ ਜੋ ਡਰ ਹੈ ਉਹ ਖਤਮ ਹੋਇਆ ਅੱਜ ਹਰ ਪਿੰਡ ਹਰ ਸੰਸਥਾ ਸਾਡੇ ਸਟਾਫ ਦੇ ਕੋਲ ਇਸੇ ਗੱਲੋਂ ਜ਼ੋਰ ਪਾਉਂਦੀ ਹੈ ਕਿ ਸਾਨੂੰ ਕੈਂਪ ਦੀ ਡੇਟ ਦਿਓ ਔਰ ਇੱਥੇ ਡਾਕਟਰ ਅਜੇ ਭੱਗਾ ਜੀ ਡਾਕਟਰ ਦਿਆਲ ਸਰੂਪ ਜੀ ਦੀ ਅਗਵਾਈ ਦੇ ਵਿੱਚ ਜੋ ਸਾਡੀ ਟੈਕਨੀਕਲ ਟੀਮ ਹੈ ਉਹ ਲਗਾਤਾਰ ਕੈਂਪ ਬੁੱਕ ਕਰਕੇ ਹਰ ਥਾਂ ਜਾ ਕੇ ਕੈਂਪ ਆਯੋਜਿਤ ਕਰਨ ਲਈ ਪਹੁੰਚਦੀ ਹੈ ਤੋਂ 1 ਅਕਤੂਬਰ ਨੂੰ ਹਰ ਸਾਲ ਕੈਂਪ ਇੱਥੇ ਖੂਨਦਾਨ ਕੈਂਪ ਲਾਇਆ ਜਾਂਦਾ ਸਾਨੂੰ ਇਹ ਪਤਾ ਹੈ ਕਿ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਜੇ ਲੋਕਾਂ ਨੂੰ ਆਪਣੇ ਡਾਕਟਰੀ ਖਰਚਿਆਂ ਲਈ ਬਹੁਤ ਔਖੇ ਹੋਣਾ ਪੈ ਰਿਹਾ ਤਾਂ ਬੀਡੀਸੀ ਦੀਆਂ ਵੀ ਕੁਝ ਸਮੱਸਿਆਵਾਂ ਹਨ ਕਿਉਂਕਿ ਜੋ ਖਰਚੇ ਸਾਨੂੰ ਕਰਨੇ ਪੈਂਦੇ ਹਨ ਉਹਦੇ ਮੁਤਾਬਕ ਹੀ ਬਲੱਡ ਜੁਨਟਾਂ ਦੇ ਜਿਹੜੇ ਟੈਸਟ ਹਨ ਉਹ ਚਾਰਜ ਕੀਤੇ ਜਾਂਦੇ ਔਰ ਘੱਟੋ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਹੁਣ ਕੁਝ ਦਾਨੀ ਸੱਜਣਾ ਨੇ ਇਸ ਸੰਸਥਾ ਨੂੰ ਪਹੁੰਚ ਕੀਤੀ ਕਿ ਅਸੀਂ ਜਿਹੜਾ ਹੈ ਕੁਝ ਹਿੱਸਾ ਪਾਣ ਨੂੰ ਤਿਆਰ ਹਾਂ ਇਹਦਾ ਲਾਭ ਤੁਸੀਂ ਖੂਨ ਦੇ ਜਿਹੜੇ ਮਰੀਜ਼ ਹਨ ਖੂਨ ਦੇ ਲੋੜਵੰਦ ਉਹਨਾਂ ਨੂੰ ਦਿਓ। ਤੋਂ 1 ਅਕਤੂਬਰ ਤੋਂ ਅਸੀਂ ਇਹ ਫੈਸਲਾ ਕਰ ਲਿਆ ਕਮੇਟੀ ਨੇ। ਸ਼੍ਰੀ ਐਸ ਕੇ <strong>ਸਰੀਨ</strong> ਜੋ ਸਾਡੇ ਪ੍ਰਧਾਨ ਹਨ। ਉਹਨਾਂ ਦੀ ਗਵਾਈ ਦੇ ਵਿੱਚ ਮੀਟਿੰਗ ਹੋਈ ਜਿਹਦੇ ਵਿੱਚ ਸਾਡੇ ਦੂਜੇ ਮੈਂਬਰ ਸ਼੍ਰੀ ਪ੍ਰਵੇਸ਼ ਕੁਮਾਰ ਜੀ ਕੈਸ਼ੀਅਰ, ਸ਼੍ਰੀ ਪੀ ਆਰ ਕਾਲੀਆ ਜੀ, ਸ਼੍ਰੀ ਜੀ ਅਸਤੂਰ ਜੀ, ਅੰਜੂ <strong>ਸਰੀਨ</strong> ਮੈਡਮ ਅਤੇ ਸਾਡੇ ਜੋ ਇਸ ਵੇਲੇ ਪੰਜਾਬ ਤੋਂ ਬਾਹਰ ਰਹਿ ਰਹੇ ਹਨ ਡਾਕਟਰ ਵਿਸ਼ਮੋਣੀ ਜੀ ਤੇ ਉਹਨਾਂ ਸਾਰਿਆਂ ਨਾਲ ਸਲਾਹ ਕਰਕੇ ਫੈਸਲਾ ਕੀਤਾ ਕਿ ਅਸੀਂ 500 ਰੁਪਏ ਜੁਨਿਟ ਦਾ ਜਿਹੜਾ ਉਹ ਘੱਟ ਕਰੀਏ ਤਾਂ ਉਹਦੇ ਲਈ ਇਹ ਮੌਕਾ ਬੜਾ ਸੁੰਦਰ ਹੈ 1 ਅਕਤੂਬਰ ਜੋ ਕਿ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਖੂਨਦਾਨ ਲਹਿਰ ਦੇ ਪਤਾਮਾ ਡਾਕਟਰ ਜੇਜੀ ਜੋਲੀ ਜਿਨ੍ਹਾਂ ਦਾ ਜਨਮ ਦਿਨ 1 ਅਕਤੂਬਰ ਹੁੰਦੀ ਆ ਤੇ ਉਹਨੂੰ ਹੀ ਸਮਰਪਿਤ ਕਰ ਦਿੱਤਾ ਇਹ ਦਿਨ ਤੇ ਇਹ ਬਣ ਗਿਆ 1 ਅਕਤੂਬਰ ਕੌਮੀ ਖੂਨਦਾਨ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਤਾਂ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੀ ਸਮਾਜ ਸੇਵਕਾਂ ਦਾ ਇੱਕ ਪੂਜਾ ਸਥਲ ਹੈ ਬੀਡੀਸੀ ਬਲੱਡ ਸੈਂਟਰ ਇੱਥੇ ਹਰ ਤਰ੍ਹਾਂ ਦੀ ਸੇਵਾ ਲਓ ਔਰ ਜੋ ਸੁਝਾਅ ਸ਼ਿਕਾਇਤਾਂ ਉਹ ਵੀ ਸਾਨੂੰ ਦੱਸੋ ਔਰ ਇਹਦੇ ਹਰ ਤਰ੍ਹਾਂ ਦਾ ਮਦਦ ਕਰੋ ਖੂਨਦਾਨ ਦੇ ਬਹੁਤ ਸਾਰੇ ਲੋੜਵੰਦ ਥੈਲੇਸੀਮੀਆਂ ਦੇ ਮਰੀਜ਼ ਜਿਨ੍ਹਾਂ ਨੂੰ ਇੱਥੇ ਹੁਣ ਸਰਵੇ ਕੀਤਾ ਕਿ ਇੱਕ ਬੱਚਾ ਜਿਹੜਾ ਖੂਨਦਾਨ ਸਤੋਂ ਪ੍ਰਾਪਤ ਕਰਦਾ ਹੈ ਥੈਲੇਸੀਮੀਆਂ ਦਾ ਉਹ 20000 ਰੁਪਏ ਸਾਲਾਨਾ ਪੈਂਦਾ ਹੈ ਖਰਚਾ ਉਹ ਵੀ ਲੋਕਾਂ ਨੇ ਸਪੌਂਸਰ ਕਰਨਾ ਸ਼ੁਰੂ ਕਰਤਾ ਆਪਣੇ ਘਰਾਂ ਦੇ ਦਿਨ ਖੁਸ਼ੀਆਂ ਵਾਲੇ ਔਰ ਬਜ਼ੁਰਗਾਂ ਦੀਆਂ ਵਰਸੀਆਂ ਵਾਲੇ ਵੀ ਲੋਕੀ ਮਨਾਣ ਲੱਪੇ ਔਰ 1 ਮਹੀਨੇ ਦੀ ਜੋ ਰਿਫਰੈਸ਼ਮੈਂਟ ਹੈ ਖੂਨਦਾਨੇ ਦੀ 15000 ਰੁਪਇਆ ਉਹਦੀ ਭੇਟਾ ਕਰਨ ਲੱਪੇ ਇਹ ਸਾਰਾ ਸਹਿਯੋਗ ਹੈ ਸੰਗਤਾਂ ਦਾ ਸੰਗਤਾਂ ਦਾ ਬਲੱਡ ਸੈਂਟਰ ਹੈ ਸੰਗਤਾਂ ਨੇ ਚਲਾਣਾ ਹੈ ਔਰ ਸੰਗਤਾਂ ਦੀ ਇਥੋਂ ਸੇਵਾ ਜਿਹੜੀ ਹੋ ਰਹੀ ਹੈ ਇੱਕ ਵਾਰੀ ਸਾਰਿਆਂ ਨੂੰ 1 ਅਕਤੂਬਰ ਕੌਮੀ ਖੂਨਦਾਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਵੱਤੋ-ਵੱਦ ਲੋੜਵੰਦਾਂ ਤੱਕ ਇਹ ਗੱਲ ਪਹੁੰਚਾਓ ਕਿ ਕੱਲ ਤੋਂ ਪਹਿਲੀ ਤੋਂ 500 ਰੁਪਏ ਪ੍ਰਤੀ ਯੂਨਟ ਜਿਹੜੀ ਛੋਟ ਹੈ ਉਹ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਹੈ ਹਰ ਬਲੱਡ ਯੂਨਟ ਦੇ ਉੱਤੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਤੇ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ ਹੈਅਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵਕ ਵਕ

ਨਬਲੀ ਅਤੇ ਤਾਰੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ